ਠੰਡ ਬਹੁਤ ਹੋ ਰਹੀ ਹੈ ਯਾਰ।
ਹੋਰ।
ਨਾ ਡੰਗਰਾਂ ਦਾ ਲੋਟ ਆਵੇ, ਝੜੀ ਲਾ ਰੱਖਿਆ ਸੱਜਰੇ ਨੇ, ਨਾ ਸੁੱਕਦਾ, ਨਾ ਇਹਨਾਂ ਨੂੰ ਅੰਦਰ ਬੰਨਣ ਜੋਗੇ, ਨਾ ਬਾਹਰ ਕੱਢਣ ਜੋਗੇ।
ਬੜਾ ਔਖਾ ਹੈ।
ਹੋਰ ਆ ਗਿਆ।
ਲਾ ਲਈ ਉਹ ਧੂਣੀ?
ਹਾਂ ਹਾਂ, ਅੱਜ ਲੇਟ ਹੀ ਹੋ ਗਿਆ ਓਏ।
ਉਹ ਲੈ ਮੈਨੂੰ ਵੀ ਸਕਿਆ ਲੋ ਯਾਰ।
ਅੱਜ ਲੇਟ ਹੀ ਹੋ ਗਿਆ।
ਓਏ ਕਾਹਦਾ ਲੇਟ ਹੋ ਗਿਆ ਯਾਰ, ਭੈਣ ਦੇ ਡਾਂਗ, ਪਹਿਲਾਂ ਤਾਂ ਕੱਖ ਕੁੱਖ ਪਾ ਕੇ ਹੁਣ ਮਸਾਂ ਇੱਕ ਸਾਲਾ ਊਂ ਨੀ ਸੁੱਕਦਾ ਹੈਗਾ ਥੱਲੋਂ।
ਹੋਰ।
ਗਿੱਲਾ ਹੋਇਆ ਰਹਿੰਦਾ ਸਾਰਾ ਦਿਨ। ਇੱਕ ਆਪਾਂ ਨੂੰ ਅੱਜ ਮੀਂਹ ਦਾ ਲੱਗ ਰਿਹਾ ਉਹ ਕਰਨਾ। ਕੀ ਦੇਖ ਰਿਹਾ ਓਏ?
ਇਹਦਾ ਮੋਬਾਈਲ ਦੇਖਦੇ ਆ।
ਸੁਣਾ ਦੇ ਕੋਈ ਖਬਰ ਸਾਰਾ।
ਓਏ ਨਾ, ਇਹ ਨਹੀਂ ਸੁਣੀਆਂ ਜਾਂਦੀ ਇਹ, 70,000 ਰੁਪਇਆ ਲੱਗਿਆ ਹੈ।
ਮੈਂ ਤੇਰਾ ਨਵਾਂ ਲਿਆਂਦਾ ਓਏ ਇਹ।
ਹੋਰ ਆ, ਥੋੜੇ ਦਿਨ ਹੋਏ ਨੇ ਹਾਲੇ ਤਾਂ ਲਿਆਂਦੇ ਨੂੰ।
ਇਹਦਾ ਮੈਨੂੰ ਲੱਗਦਾ ਵੀ ਮਹਿੰਗਾ ਜਿਹਾ।
ਹੋਰ 70,000 ਚ ਪੈ ਗਿਆ।
ਅੱਛਾ ਜੀ।
ਹੋਰ।
ਮੋਬਾਈਲ ਤਾਂ ਵਧੀਆ ਖਰ ਤੇਰਾ।
ਹੋਰ ਐਵੇਂ ਨਹੀਂ ਹੁੰਦਾ, 70,000 ਲੱਗਦਾ ਬਈ। ਲੈ ਲੈ, ਘਰੋਂ ਦਵਾਇਆ ਬਈ, ਤੂੰ ਵੀ ਲਿਆਂਗਾ।
ਇੰਨੇ ਪੈਸੇ ਲਾਏ ਕਿੱਥੋਂ ਹੁੰਦੇ ਨੇ? ਉਹ ਸਾਡੇ ਵਾਲੇ ਦਾ ਭੈਣ ਦੇ ਯਾਰ 1 ਰੁਪਏ ਦੀ ਚੀਜ਼ ਨਹੀਂ ਦਵਾਉਂਦੇ, 70,000 ਦਾ ਕਿੱਥੋਂ ਦਵਾ ਦੇਣਗੇ?
ਲੈ ਇੰਨੀ ਜ਼ਮੀਨ ਜਾਇਦਾਦ ਤਾਂ ਹਜੇ ਮੋਬਾਈਲ ਵੀ ਨੀ ਦਵਾ ਸਕਦੇ ਤੈਨੂੰ। ਮੈਂ ਸਮੂਸ ਵੇਚਦੇ ਕੰਜਦਿਆ।
ਮੈਂ ਤਾਂ ਉਹ ਮੈਂ ਇਸ ਭੈਣ ਦੇ ਰਾ ਗਾਲਾਂ ਦੇਣਗੇ ਘਰੇ ਮੈਨੂੰ ਤਾਂ।
ਓਏ ਬੋਚ ਕੇ ਜੇ ਟਪਾ ਦੇ, ਟਪਾ ਕੇ ਪੈ ਲੈ ਕੇ ਪਿਆ ਰਿਹਾ ਕਰੀ ਰਜਾਈ 'ਚ ਮੋਬਾਈਲ, ਕੱਟੇ ਵਾਲਿਆਂ ਨੂੰ ਵੇਚਦੇ ਆਉਂਦੇ ਤਾਂ ਹੁੰਦੇ ਨੇ, ਖਲਾ ਦੇ ਉਹਨਾਂ ਨੂੰ।
ਮੈਨੂੰ ਤਾਂ ਭੈਣ ਦੇ ਦੁੱਧ ਪਾਉਣ ਨਹੀਂ ਭੇਜਦੇਗੇ ਵੀ ਡੈਰੀ ਦੇ ਹਿਸਾਬ ਨਾਲ ਲੈ ਲੈ ਕਿਤੇ ਇਹ।
ਉਹ ਕੁਛ ਨਹੀਂ ਹੁੰਦਾ, ਤੂੰ ਬੜਾ ਰਾ ਭਰਾ ਕੇ ਤੂੰ ਖਲਾ ਦੀ।
ਓਏ ਉਹ ਕਿਤੇ ਨਹੀਂ ਜਾਂਦਾ ਹੈਗਾ ਉਰਾ ਪਰਾਂ ਉਹ।
ਖਲਾ ਕੇ ਓਏ ਨਹੀਂ ਜਾ, ਜੱਬ ਜੋ ਵਗ ਗਿਆ ਤੂੰ ਖਲਾ ਦੀ ਯਾਰ, ਖਲਾ ਕੇ ਲਿਆਈ ਮੋਬਾਈਲ, ਰਜਾਈ 'ਚ ਪਿਆ ਰਿਹਾ ਕਰੀ, ਉਰੇ ਹੀ ਫਰੀ ਇੰਨਾ ਟੋਬੇ ਤੇ ਲਈ ਮੈਂ ਸਾਨੂੰ। ਉਰੇ ਦੱਸ ਕੀ ਕਰਦਾ ਤੂੰ?
ਓਏ ਤੂੰ ਕਿਉਂ ਮੈਨੂੰ ਘਰੋਂ ਕਢਵਾਵੇਂਗਾ?
ਓਏ ਨਹੀਂ ਨਹੀਂ ਨਹੀਂ, ਇਹ 'ਚ ਤਾਂ ਬਹੁਤ ਕੁਝ ਚੱਲਦਾ ਹੈ, ਅੱਜ ਦੀ ਦੁਨੀਆ ਤਾਂ ਮੋਬਾਈਲ ਦੇ ਵਿੱਚ ਹੈ, ਸਾਰਾ ਕੁਝ ਆਉਂਦਾ ਇਹ 'ਚ।
ਉਹ ਤਾਂ ਭਾਈ ਠੀਕ ਹੈ ਗੱਲ।
ਨਵੀਆਂ ਫਿਲਮਾਂ, ਗੀਤ, ਜਿਹੜਾ ਕੁਝ ਮਰਜ਼ੀ ਕਰ ਲੈ, ਉਹੀ ਇਸੇ ਚ ਹੁੰਦਾ। ਲੈਣ ਦੇਣ ਕਰਨਾ ਪੈਸੇ ਟਕੇ ਦਾ, ਉਹ ਵੀ ਮੋਬਾਈਲ 'ਚ ਹੁੰਦਾ ਅੱਜ ਦੇ ਟਾਈਮ 'ਚ। ਕੀ ਨਹੀਂ ਹੁੰਦਾ?
ਚੱਲ ਮੈਂ ਪੁੱਛੂਗਾ ਫਿਰ ਲਾਣੇਦਾਰ ਨੂੰ ਜੇ ਬਚਾਊਗਾ।
ਤੂੰ ਤਾਂ ਪੁਰਾਣੇ ਜ਼ਮਾਨੇ 'ਚ ਫਿਰਦਾ ਤੁਰਿਆ।
ਹੱਸਣਾ ਕੀ ਆ ਬਈ, ਤੂੰ ਕਿਵੇਂ ਫਿਰਦਾ ਹੈ ਰੁੱਸਿਆ ਜਾ ਹੈਂ?
ਬਾਬੇ ਕੀ ਕਰਾਂ ਯਾਰ, ਆ ਦੇਖ, ਆ ਕੱਲ ਮੁੰਡਾ 80,000 ਰੁਪਏ ਲਾ ਕੇ ਆਇਆ।
ਹਾਂ। ਫਿਰ ਤੈਨੂੰ ਨਹੀਂ ਮਿਲਦਾ ਹੈ ਜਾਂ ਜੁੜਦਾ?
ਮੈਨੂੰ ਤਾਂ ਹਜੇ ਤੱਕ 1000 ਰੁਪਏ ਵਾਲਾ ਵੀ ਨਹੀਂ ਦਵਾਇਆ, ਬਟਨ ਵਾਲਾ ਮੋਬਾਈਲ ਵੀ ਨਹੀਂ ਹੈਗਾ ਮੇਰੇ ਲਵੇ।
ਹਾਂ। ਕਮਾਲ ਦੀ ਗੱਲ ਹੈ, ਰੋਜ਼ ਬੁੜਾ ਉੱਥੇ ਬਿਸਕੁਟ ਖਾਂਦਾ ਫਿਰੀ ਜਾਂਦਾ ਦਿੜਬੇ, ਤੂੰ ਕਹਾ ਮੈਂ ਸੋਰੋ ਕੱਟਾਂ ਦੇ ਟੈਂਪੂ ਚ ਲੈ ਜਾਣਗੇ ਚਾੜ ਕੇ, ਜੇ ਤੇਰੇ ਵਰਗੇ ਤੇ 20 ਮੈਂ ਲਿਖਾਤੇ ਅਸੀਂ ਯਾਰ ਕੱਟੜੂਏ।
ਫੜਾ ਬਈ ਫੜਾ।
ਗੱਲ ਤਾਂ ਪੱਕੀ ਆ ਉਹ
ਹਾਂ।
ਹੋਰ ਤੈਨੂੰ ਐਂ ਤਾਂ ਕਹਿਣਾ ਮੈਂ ਇਸ
ਬਾਬੇ ਦੀ।
ਹੋਰ
ਵੇਚ ਕੇ ਲਿਆ ਮੋਬਾਈਲ, ਇਹਦਾ ਕੰਜਰ ਅੱਜ ਦੀ ਦੁਨੀਆ ਤਾਂ ਮੋਬਾਈਲ 'ਚ ਹੈ।
ਮਗਰੋਂ ਕਹਿ ਉਹ ਸਾਡੇ ਪਿੰਡ ਦਾ ਤੇ ਇੱਕ ਉਹ ਕਹਿੰਦਾ ਸੀ ਮੈਂ ਵੇਚਤੀ ਕੱਟਿਆਂ ਵਾਲਿਆਂ ਨੂੰ, ਕਹਿੰਦਾ ਮੈਂ ਤਾਂ ਟੋਬੇ 'ਚ ਡੁੱਬ ਗਈ, ਸਿੰਗ ਸਿੰਗੇ ਦੇਖਣਾ ਲੈ।
ਹਾਂ। ਅੱਛਾ ਅੱਛਾ,
ਹਾਂ ਤਾਂ ਤੁਰਤ ਗੱਲ ਬਣਾਈ ਉਹਨੇ ਲੈ।
ਲੈ ਫਿਰ ਐਂ ਕਰ,
ਹਾਂ,
ਹਾਂ
ਤੈਨੂੰ ਮੋਬਾਈਲ ਲੈ ਕੇ ਮਿਲੂਗਾ ਹੁਣ।
ਹਾਂ ਨਾ ਠੀਕ ਹੈ ਭਾਈ।
ਤਾਂ ਦੇਖਦੇ ਆ ਉਹ ਤੈਨੂੰ ਕਿਹੜਾ ਦਬਾਊਗਾ, ਤੈਨੂੰ ਨੀ ਦਬਾਉਂਦਾ ਕੋਈ।
ਵਾਹ ਓਏ ਪੋਤਿਆ, ਹੈਂ ਇਹੋ ਜਿਹੇ ਕੰਮ ਕਰ ਪੋਤਿਆ, ਤੂੰ ਗੱਭਰੂ ਹੋ ਰਿਹਾ ਹੁਣ ਤਾਂ ਕੀ ਜਾਣਦਾ।
ਦੂਗਾ ਮੈਂ ਸੋਨਾ
ਹੁਣ ਤਾਂ ਤੂੰ ਆਪਦੇ ਫਰਾਂ ਤੇ ਉੱਡਦਾ ਹੈ। ਤਾਂ ਕਰ ਲੈਂਦੇ, ਇਹਦਾ ਬਾਪ ਤਾਂ ਮੌਜਾਂ ਲੈਂਦਾ, ਬਥੇਰੀ ਕਰਸ ਕਰਦਾ ਉਹਦਾ। ਹੁਣ ਇਹਨੇ ਤਾਂ ਐਸ਼ ਕਰਨ ਦੇ। ਦੱਸ, ਹੁਣ ਇਹਦੀ ਉਮਰ ਹੈ ਐਸ਼ ਕਰਨ ਦੀ, ਮੌਜਾਂ ਕਰੇ। ਲਿਆ ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ।
ਇਹ ਭੈਣ ਦਾ ਗੱਲ ਦਾ ਬਾਬੇ ਦੀ ਸਹੀ ਆ, ਆ ਜਿਆਦੇ ਤੰਗ ਕਰਦੇ ਆ, ਇਹਨੂੰ ਧੱਕੂ ਤੇਰਾ ਤੇਰਾ ਅੱਜ ਕਰੂੰਗਾ ਕਲੱਚ। ਡਰ ਲਾ, ਡਰ ਲਾ, ਜਿੰਨਾ ਡਰਨਾ। ਲੈ ਤਾਂ ਬਿਠਾਇਆ ਮੈਂ ਸਹੀ ਆ ਲਾਣੇਦਾਰ ਨਾਲ ਕਰਨ ਦੇ ਗੱਲ। ਜੇ ਤਾਂ ਉਹਨੇ ਅੱਜ ਦੇ ਦਬਾ ਤੇ ਠੀਕ ਹੈ, ਨਹੀਂ ਫਿਰ ਇਹਦਾ ਮੈਂ ਇਸ ਦਾ ਕਲੱਚ ਤਾਂ ਕਰੇ ਹੀ ਲੈ ਮੰਤ, ਦੇਖੀ ਜਾਊਗੀ ਫਿਰ ਅੱਜ ਕੀ ਬਣਦਾ।
ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ। ਠੰਡੇ ਬਹੁਤ ਹੋ ਰਹੀ ਹੈ ਭੈਣ ਇਹ। ਉਹ ਬਾਗਬਾਨੀ ਕੀ ਕਰਦੀ ਐ?
ਕੁਛ ਨਹੀਂ ਕਰਦੀ ਹੈਗੀ, ਅੱਗ ਮਚਾ ਕੇ ਠੀਕ ਚੁੱਲ੍ਹੇ 'ਚ।
ਆਏ ਹਾਏ ਹਾਏ ਹਾਏ। ਐਂ ਕਰ, ਜਿਆਦਾ ਬਣਾ ਦੇ ਰੋਟੀ, ਨਹੀਂ ਮੈਨੂੰ ਚਾਹ ਦੀ ਘੁੱਟ ਬਣਾ ਕੇ ਦੇ ਦੇ, ਮੈਂ ਤਾਂ ਖੇਤ ਕੱਖ ਲੈ ਕੇ ਆਉਣਾ ਹੁਣ ਜਾ ਕੇ।
ਚਾਹ ਬਣਾ ਕੇ ਦਿੰਨੀ ਹੈਗੀ, ਰੋਟੀ ਆ ਕੇ ਖਾ ਲਈ।
ਚੱਲ ਤੇਰੀ ਮਰਜ਼ੀ ਆ, ਚਾਹ ਬਣਾ ਲੈ ਹੁਣ।
ਆ ਜਾ ਵੇ ਗੁਰਲੀ, ਸੇਕ ਲਾ। ਬਹਿ ਜਾ।
ਆ ਮੈਂ ਨਹੀਂ ਸੇਕਦਾ ਯਾਰ।
ਕਿੱਥੋਂ ਆਇਆ ਕੁਰਲੀ ਓਏ?
ਮੈਨੂੰ ਤਾਂ ਯਾਰ ਬੁਲਾਇਆ ਨਾ ਕਰੋ।
ਲੈ ਦੱਸ ਕਿਵੇਂ ਬੋਲਦਾ ਹੈਗਾ, ਇਹਨੂੰ ਬੋਲਣ ਦੀ ਅਕਲ ਹੈਗੀ ਆ ਕਿ ਤੈਨੂੰ ਕੋਈ ਇੰਨਾ ਥੋੜੀ ਮੋਟੀ ਪੈ ਕਿ ਨਹੀਂ?
ਲੈ ਬੁਲਾਇਆ ਨਾ ਕਰੋ, ਹੋਰ ਹੋਰ ਕਿਹਨੂੰ ਬੁਲਾਈਏ?
ਤੇ ਤੂੰ ਕਿਵੇਂ ਮੂਸੀ ਜੀ ਬੁੜੀ ਵਾਂਗੂ ਬੈਠ ਗਿਆ ਆ ਕੇ?
ਯਾਰ ਮੇਰੀ ਇੱਕ ਗੱਲ ਸੁਣ ਲਾ, ਜਿਆਦਾ ਮੈਨੂੰ ਮੋਬਾਈਲ ਦਵਾ ਦੇ, ਨਹੀਂ ਮੈਨੂੰ ਸਲਫਾਸ ਦੀਆਂ ਗੋਲੀਆਂ ਲਿਆ ਦੇ।
ਉਹ ਭਾਈ ਮੋਬਾਈਲ ਦਾ ਵੱਡੇ ਘਰਾਂ ਦੇ ਕੰਮ ਨੇ, ਆਪਾਂ ਤਾਂ ਖੇਤੀ ਦਾ ਕੰਮ ਕਰਦੇ ਆਂ, ਆਪਾਂ ਨੇ ਖੇਤੀ ਮੋਬਾਈਲ ਸਿਰ 'ਚ ਮਾਰਨਾ ਹੈ।
ਉਹ ਸਾਰਾ ਨਾ ਮੁੰਡਾ ਲਿਆਇਆ, 80,000 ਰੁਪਏ ਲਾਤਾ ਉਹਨੇ।
ਉਹ ਤਾਂ ਤਕੜੇ ਬੰਦੇ ਨੇ ਭਾਈ, ਉਹਨਾਂ ਕੋਲ ਤਾਂ ਪੈਸਾ ਹੈ, ਜ਼ਮੀਨ ਹੈ, ਉਹਨਾਂ ਦਾ ਕੀ ਹੈ?
ਉਹ ਤਾਂ ਨੌਕਰੀ ਤੇ ਲੱਗੇ ਹੋਏ ਨੇ ਉਹ ਤਾਂ।
ਉਹ ਤੂੰ ਹੁਣ ਤੱਕ ਕਿਰਸੇ ਹੀ ਕਰਦਾ ਆਏਗਾ, ਤਾਂ ਕਦੇ ਆਪਦੇ ਤੇ ਤਾਂ 10 ਰੁਪਏ ਲਾਏ ਨੇਗੇ, ਮੇਰੇ ਤਾਂ ਸ਼ੌਂਕ ਪੂਰੇ ਕਰਦੇ।
ਉਹ ਸ਼ੌਂਕਾਂ ਨੂੰ ਬਈ ਹੋਰ ਕੁਝ ਕੰਮ ਥੋੜੇ ਨੇ ਯਾਰ, 80,000 ਉਹੀ ਹੁੰਦਾ ਹੈ।
ਓਏ 80,000 ਨਾ ਦਵਾ, 50,000 ਵਾਲਾ ਦਵਾ ਦੇ ਤੂੰ।
ਨਾ ਨਾ ਬਾਈ, ਮੇਰੇ ਕੋਲ ਨਹੀਂ ਹੈਗਾ ਇੱਕ ਪੰਜੀ ਵੀ, ਸਿੱਧੀ ਗੱਲ ਹੈ। ਹਾਂ, ਕਮਾਲ ਕਰਦੇ
ਸਾਰਾ ਦਿਨ ਤਾਂ ਇਹ ਖੇਤ ਹੱਡ ਵੇਲ ਦਾ ਫਿਰਦਾ ਰਹਿੰਦਾ ਗਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਮੋਬਾਈਲ ਮੰਗਦੇ ਨੂੰ?
ਮੈਂ ਨਹੀਂ ਲਿਆਉਂਦਾ ਹੈਗਾ।
ਕੀ ਕਰਦਾ ਗਾ ਤੂੰ? ਸਾਰਾ ਦਿਨ ਤਾਂ ਵਿਹਲਾ ਫਿਰਦਾ ਰਹਿਣਾ ਹੈਗਾ।
ਆ ਠੰਡ 'ਚ ਹੁਣ ਛੱਡ ਕੇ ਆਇਆ ਡੰਗਰ, ਤੂੰ ਚੱਲ ਕੇ ਦੇਖਾ।
ਉਹ
ਫਿਰ ਲੋਕ ਸਾਰੇ ਜਵਾਕ ਸਾਰੇ ਸਾਂਭਦੇ ਨੇ ਡੰਗਰ ਪਸ਼ੂ, ਤੂੰ ਕੀ ਇਕੱਲਾ ਸਾਂਭਦਾ?
ਦੁਨੀਆ ਕੰਮ ਕਰਦੀ ਹੈ, ਤੂੰ ਹੀ ਇਕੱਲੀ ਕਰਦਾ ਹੈ।
ਮੇਰੀ ਇੱਕ ਗੱਲ ਸੁਣ ਲੈ ਬੁੜੀਏ, ਜੇ ਮੈਨੂੰ ਨਾ ਮੋਬਾਈਲ ਦਵਾਇਆ ਨਾ, ਤੈਨੂੰ ਮੈਂ ਕਾਂਡ ਕਰਕੇ ਦਿਖਾਊਂਗਾ ਫਿਰ।
ਜਾਂ ਕਰ ਲੈ ਜਿਹੜਾ ਕੁਛ ਕਰਨਾ ਤੂੰ।
ਕਮਾਲ ਕਰਦਾ ਲਾ, ਹੁਣ ਕੱਲ ਦਾ ਚੇਚਲਾ ਸਾਡੇ ਸਿਰ ਤੇ ਚੜਿਆ ਜਾਂਦਾ ਹੈ। ਹਾਂ, ਲਿਆ ਦੇ ਉਹਨੂੰ ਮੋਬਾਈਲ ਵੱਡੇ ਉਸ ਨੂੰ।
ਸਾਰਾ ਕੁਛ ਸਿਰ ਤੇ ਪਿਆ ਹੈਗਾ ਹਜੇ।
ਕਮਾਲ ਦੀ ਗੱਲ ਹੈ ਇਹਦੇ ਵਾਲੀ। ਜਾ ਵਗ ਜਾ, ਕਿੱਥੇ ਲੱਗਿਆ ਉਹ ਕਰਨਾ।
ਭੈਣ ਦਾ ਯਾਰ ਬੜਾ ਔਖਾ ਹੋਇਆ ਯਾਰ।
ਐ ਤਾਂ ਕੋਈ ਸਕੀਮ ਤਾਂ ਲਾਉਣੀ ਪਊਗੀ। ਐਂ ਕਰਦੇ ਆ, ਇਹਨਾਂ ਨੇ ਤਾਂ ਨਹੀਂ ਡਰਾਬਾ ਦਾ ਚੱਲਿਆ ਹੈਗਾ। ਉਹ ਜਿਹੜੀ ਸਕੀਮ ਤਾਏ ਨੇ ਦਿੱਤੀ ਆ, ਬਾਬੇ ਨੇ ਅਰ ਮਨੂ ਨੇ ਦਿੱਤੀ ਆ, ਉਹ ਵਰਤਦੇ ਆ ਫਿਰ ਅੱਜ। ਲੈ ਬਾਬੇ ਦਾ ਨਾਮ ਲੈ ਕੇ ਅੱਜ ਕੋਈ ਡੰਗਰ ਵੇਚਣ ਵਾਲਾ ਮਿਲ ਜੇ ਕੱਟੇ ਮੱਝ ਵਾਲਾ, ਅੱਜ ਤਾਂ ਫਿਰ ਕਲੱਚ ਕਰਕੇ ਹੀ ਹਟੂ ਮੈਂ ਇਸ ਦਾ। ਚੱਲ ਓਏ ਮਣਾ ਡੰਗਰ ਲੈ ਕੇ ਆਉਣਾ ਜਾ ਕੇ।
ਪਤਾ ਨਹੀਂ ਆਇਆ, ਪਤਾ ਨਹੀਂ ਨਾ, ਪਤਾ ਨਹੀਂ ਕੀ ਹੱਲ ਹੋਇਆ ਹੋਊ ਉਹਦਾ।
ਓਏ ਕਿਵੇਂ ਓਏ?
ਆ ਗਿਆ। ਕਿਉਂ ਲਿਆਂਦਾ ਮੋਬਾਈਲ ਓਏ?
ਕੀ ਹਾਲ ਹੈ? ਉਹ ਕਿੱਥੇ ਲਿਆਂਦਾ ਮੋਬਾਈਲ?
ਹਾਂ।
ਉਹ ਯਾਰ ਮੈਂ ਦੱਸਾਂ, ਮੈਂ ਘਰੇ ਕਹਿਤਾ ਮੇਰੇ ਲਾਣੇਦਾਰ ਨੂੰ, ਮਹਾ ਬਈ ਮੈਨੂੰ ਜਾਂ ਤਾਂ ਦਵਾ ਦਿਓ ਮੋਬਾਈਲ, ਮਹਾ ਜਾ ਮਹਾ ਮੈਂ ਪੀਣਾ ਸਲਫਾਸ ਖਾਨਾ।
ਹਾਂ। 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 ਹਾਂ ਹਾਂ।
ਉਹਦਾ ਭੈਣ ਦੇ ਯਾਰ ਪੁੱਠੀ ਪੈ ਕੇ ਕਹਿੰਦਾ ਤੂੰ ਸਲਫਾਸੇ ਖਾ ਲੈ।
ਓਏ ਤੂੰ ਕੀ ਪਾ ਮੰਗਦਾ ਹੈ ਘਰੇ ਗੱਲਾਂ ਕਰਕੇ?
ਤੂੰ ਮੇਰੀ ਗੱਲ ਸੁਣਾ, ਮੈਂ ਤਾਂ ਹੁਣ ਐ ਸਕੀਮ ਲਾਈ ਆ, ਆ ਤਾਂ ਚੱਲੀ ਨਹੀਂ ਹੈਗੀ ਮਰਨ ਮਰਨ ਵਾਲੀ ਦਾ।
ਹਾਂ। ਹੂੰ। ਹਾਂ।
ਹੁਣ ਤਾਂ ਮੈਨੇ ਐ ਸੋਚਿਆ, ਜਿਵੇਂ ਆਪਾਂ ਨੂੰ ਤਾਏ ਨੇ ਨਹੀਂ ਦੱਸਿਆ ਨੀ ਮੈਨੂੰ, ਕਹਿੰਦਾ ਵੀ ਉਹ ਵੀ ਕਰਦੇ ਕਲੱਚਾ।
ਹਾਂ। ਮੈਂ ਵੀ ਤੈਨੂੰ ਉਹੀ ਕਹਿੰਦਾ ਸੀ, ਕੀ ਮੰਗਦਾ ਘਰੇ ਕਹਿ ਕੇ ਤੂੰ ਚੜ ਕੇ ਮੈਂ ਇਸ ਜੀ ਟੈਂਪੂ 'ਚ ਮੋਬਾਈਲ ਲਿਆ ਆਪਦਾ ਬੰਨ ਕੇ।
ਫਿਰ ਤੂੰ ਐ ਕਰ, ਮੇਰਾ ਇੱਕ ਕੰਮ ਕਰੀ ਹੁਣ ਛੋਟਾ ਜਿਹਾ, ਜੇ ਕੋਈ ਕੱਟੇ ਮੱਝ ਵਾਲਾ ਆ ਗਿਆ, ਠੀਕ ਆ ਨਾ, ਫੋਨ ਤਾਂ ਦੇਖ ਮੇਰੇ ਲਵੇ ਹੈ ਨਹੀਂਗਾ, ਤੂੰ ਮੈਨੂੰ ਭੱਜ ਕੇ ਆ ਕੇ ਭਾਈ ਬਣ ਕੇ ਸੁਨੇਹਾ ਲਾ ਜੀ ਘਰੇ ਆ ਕੇ।
ਹਾਂ ਹਾਂ। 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 ਤੇਰੇ ਕੋਲ ਹੀ ਲਿਆਉਂ, ਘਰੀ ਲਿਆਉਂ ਮੈਂ।
ਨਾ ਜੇ ਤੈਨੂੰ ਉਧਰੋਂ ਮਿਲ ਗਿਆ, ਚਾਹੇ ਤਾਂ ਤੂੰ ਭੇਜ ਦੇ ਨੂੰ, ਚਾਹੇ ਤੂੰ ਨਾਲ ਲੈ ਕੇ ਆ ਜੀ।
ਹਾਂ। ਹਾਂ। ਮੈਂ ਨਾਲੇ ਲਿਆਉਂ।
ਨਾਲ ਲਏਗਾ?
ਹਾਂ।
ਬਸ ਠੀਕ ਆ, ਹੁਣ ਤਾਂ ਮੈਂ ਲਿਆਉਣਾ ਜਾ ਕੇ ਡੰਗਰ ਉੱਥੋਂ, ਇੰਨੇ ਮੈਂ ਬੰਨਦਾ, ਜਿੱਦੇ ਕਦੇ ਦੌ ਦੂ ਲੱਗਿਆ ਨਾ, ਤੇਰੇ ਕੋਲ ਨੰਬਰ ਨਹੀਂ ਹੈਗਾ ਕਿਸੇ ਦਾ?
ਹਾਂ। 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 ਨਾ ਯਾਰ, ਨੰਬਰ ਤਾਂ ਨਹੀਂ ਮੈਂ ਰੱਖਦਾ।
ਤੂੰ ਐਂ ਕਰ ਫਿਰ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਤਾਂ ਸੁਣ, ਤੂੰ ਨਾ ਨੰਬਰ ਲੈ ਲਈ ਉਹ ਤੋਂ ਕੱਟੇ ਮੱਝ ਵਾਲੇ ਦਾ, ਜੇ ਤੈਨੂੰ ਮਿਲ ਫੁੱਲ ਗਿਆ ਕਿਤੇ, ਜਿੱਦੇ ਕਦੇ ਦੌ ਲੱਗਿਆ ਨਾ ਆਪਾਂ ਨੂੰ ਬੁੜਾ ਬੁੜੀ ਗਏ ਹੋਏ, ਉੱਦੀ ਕਰਦਾ ਇਹ ਕਲੱਚ।
ਉਹ ਆਉਂਦਾ ਹੁੰਦਾ ਉਹ ਇੱਕ। ਹਾਂ। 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 ਬਾ ਮੈਂ ਕਰਦਾ ਹੱਲ ਜਾ ਕੇ, ਤੂੰ ਲਿਆ ਡੰਗਰ ਖੋਲ ਕੇ, ਮੈਂ ਵੀ ਚਾਹ ਚੂ ਪੀਣਾ ਜਾ ਕੇ।
ਠੀਕ ਹੈ, ਚੱਲ ਠੀਕ ਹੈ, ਚੰਗਾ।
ਠੀਕ ਆ, ਮਿਲਦੇ ਆ ਫਿਰ।
ਮੋਬਾਈਲ ਦਬਾਉਣ ਦੀ ਵੀ ਜ਼ਿੰਮੇਵਾਰੀ ਤੇਰੀ ਆ।
ਮੈਂ ਦਵਾ ਕੇ ਲਿਆਉਂ ਤੈਨੂੰ।
ਕਿਹੜਾ ਦਬਾਏਗਾ ਓਏ?
I phone ਦਵਾ ਲਿਆਵਾਂਗੇ।
ਉਹ ਜਿਹਦੇ ਪਿੱਛੇ ਦੰਦੀ ਜਿਹੜਾ ਸੇ ਹੁੰਦਾ ਸਿਓ ਜਾ।
ਹਾਂ, ਸੇਬ ਵਾਲਾ। ਹਾਂ, ਉਹੀ ਹੈ ਮੇਰੇ ਕੋਲ ਵੀ, ਇਹਦੇ ਨਾਲ ਦੀ ਦਵਾ ਲਿਆਵਾਂਗੇ ਤੈਨੂੰ।
ਹਾਂ ਚੱਲ ਠੀਕ ਆ ਫਿਰ, ਚੰਗਾ।
ਬਾ ਤੂੰ 70,000 ਦਾ ਕਰ ਹੀਲਾ, ਆਪਾਂ ਕੱਲ ਨੂੰ ਹੀ ਲਿਆਵਾਂਗੇ।
ਉਹ ਨਾ ਯਾਰ, 50,000 ਦਾ ਤਾਂ ਹੋਊਗਾ, ਮੈਂ ਇੰਨੇ ਕੰਨੇ ਦੀ ਵਿਕੂਗੀ,
ਚੱਲ ਆਪਾਂ ਛੋਟਾ ਲਿਆਵਾਂਗੇ ਤੂੰ ਮਿਲ ਜੂਗਾ, ਲਿਆਵਾਂਗੇ।
ਮਿਲ ਜੂਗਾ? ਉਹ ਮੈਂ ਸਾਡੇ ਇਹੀ ਜੀ ਨੇ।
ਚੱਲ ਕੋਈ ਨਾ, ਆਪਾਂ ਮਿਲਦੇ ਆ ਫਿਰ, ਮੈਂ ਚਾਹ ਪੀ ਕੇ ਆਉਣਾ ਕੋਈ ਨਾ।
ਚੱਲ ਠੀਕ ਹੈ, ਚੰਗਾ।
ਉਹ ਹੈ ਕੋਈ ਕੱਟਾ ਝੋਟੀ ਮੱਝ ਵੇਚ ਲੋ।
ਲੈ ਬਈ ਬਣ ਗਿਆ ਕੰਮ ਅੱਜ ਤਾਂ। ਕਿਉਂ ਬਈ, ਕਿਵੇਂ ਐ?
ਹੋਰ ਜੀ ਸਰਦਾਰ ਜੀ ਠੀਕ ਹੋ?
ਐਨ ਵਧੀਆ ਵਧੀਆ, ਤੂੰ ਦੱਸ।
ਹੋਰ ਸਰਦਾਰੋ ਠੀਕ ਹੋ?
ਐਨ ਵਧੀਆ।
ਠੰਡ ਬਹੁਤ ਹੈ ਯਾਰ।
ਹੋਰ ਹੋਰ
ਕੋਈ ਕੱਟਾ ਝੋਟੀ ਹੁਣ ਵਿਕਦੀ ਨਹੀਂ ਹੈਗੀ, ਦੁੱਧ ਹਰੇਕ ਦੇ ਹੈ।
ਬਕਾਈਏ ਦਵਾਈਏ ਤੈਨੂੰ ਮੈਸਾ।
ਅੱਛਾ, ਮੈਂ ਸਦਵਾਏਗਾ।
ਆ ਜਾ। ਹਾਂ, ਇੱਧਰ ਨੂੰ ਆ ਜਾ। ਝੋਟੀ ਦਾ ਤੈਨੂੰ ਦਵਾ ਦਿੰਨੇ ਆ, ਪਹਿਲੇ ਸੂਏ ਐ, ਬਾਅਦ ਚ ਮਿਲ ਜੂਗੀ। 1,20,000 ਦੀ ਝੋਟੀ ਅਗਲੇ ਦੀ।
ਅੱਛਾ, ਕਿੰਨੇ ਕੁ ਦੀ ਦੇ ਦੂਗਾ?
ਹਾਂ, 60-65,000 ਦੀ ਦੇ ਦੂਗਾ। ਜੇ ਕਹੇ ਤੈਨੂੰ ਦਿਖਾ ਲਿਆਉਣਾ।
ਦੇ ਦੂਗਾ? ਨਾ ਦਿਖਾ ਲਿਆ, ਜੇ ਤੇਰੀ ਮਰਜ਼ੀ ਹੈ ਦਿਖਾ ਲਿਆ।
ਤੂੰ ਮੈਨੂੰ ਐ ਕਰ, ਆਪਦਾ ਨੰਬਰ ਦੇ ਜਾ, ਜਦੋਂ ਕੋਈ ਨਾ ਹੋਇਆ ਮੈਂ ਤੈਨੂੰ ਫੋਨ ਕਰ ਦੂੰਗਾ।
ਆ ਤੂੰ ਮੇਰਾ ਲਿਖ ਲੈ, ਟੈਲੀਫੋਨ ਨੰਬਰ ਲਿਖ ਮੇਰਾ।
ਹਾਂ, ਲਿਖਿਆ।
ਇਹ ਠੀਕ ਆ ਦੂਆ 8 0 3 ਚੌਕਾ 8 2 5 0।
ਹੂੰ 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 3 ਚੌਕਾ 8 2 5।
ਇਹ ਨੰਬਰ ਲਿਖ ਲੈ ਤੂੰ ਮੇਰਾ।
ਬਾ ਮੈਂ ਤੈਨੂੰ ਫੋਨ ਕਰੂੰਗਾ, ਜਦੋਂ ਫੋਨ ਕਰਿਆ ਨਾਲ ਦੀ ਨਾਲ ਆ ਜੀ।
ਤੂੰ ਬਾਈ ਬਣ ਕੇ, ਮੈਂ ਮੰਡੀ 'ਚ ਬੈਠਾ, ਉਹਦੀ ਆਜੂ 2 ਮਿੰਟਾਂ 'ਚ।
ਜਾਂ ਤੂੰ ਵਗ ਜਾ ਇੰਨੇ, ਜਦੋਂ ਮੈਂ ਤੈਨੂੰ ਫੋਨ ਕਰੂੰਗਾ ਨਾਲ ਦੀ ਨਾਲ ਭੱਜੇ।
ਲੈ ਇਹ ਠੀਕ ਹੈ, ਤੇਰੀ ਗੱਲ ਬਣ ਗਈ।
ਹਾਂ, ਮਿਲਦੇ ਆ, ਤੇ ਮੇਰਾ ਚਾਹ ਪਾਣੀ ਯਾਦ ਰੱਖੀ।
ਤੈਨੂੰ ਨਾਲ ਦੀ ਨਾਲ ਦੇ ਦਾਂਗੇ, ਜਦੋਂ ਤੈਨੂੰ ਪੈਸੇ ਉਹਨੂੰ ਗਣਾਵਾਂਗੇ, ਉਹਦੀ ਤੇਰਾ ਕਮਿਸ਼ਨ ਦੇ ਦਾਂਗੇ।
ਹਾਂ, ਠੀਕ ਠੀਕ ਆ, ਬਸ ਠੀਕ, ਚੰਗਾ।
ਚੱਲ ਠੀਕ ਹੈ ਬਾਈ, ਇਹ ਬਣ ਗਈ ਗੱਲ। ਉਹ ਹੈ ਕੋਈ ਕੱਟਾ ਝੋਟੀ ਮੱਝ ਵੇਚ ਲੋ।
ਲੈ ਕੁਰਲੀ ਤਾਂ ਆਇਆ ਹੀ ਨਹੀਂ ਹੈਗਾ। ਮੈਂ ਤਾਂ ਸਾਰੇ ਕੰਮ ਕਰਤੇ। ਮੈਂ ਗੁਰਦੁਆਰੇ ਭੋਗ ਸੀਗਾ, ਮੈਂ ਅੱਜ ਭੋਗ ਤੇ ਮੈਂ ਜਾ ਆਉਂਦੀ। ਚੱਲ ਜੇ ਆ ਜਾਂਦਾ ਕਿਧਰੋਂ। ਤੜਕੇ ਹੀ ਡਿੱਕਣ ਲੱਗ ਰਹੀ ਆ, ਪਤਾ ਨੀ ਕਿੱਧਰ ਵਗ ਗਿਆ।
ਨੀ ਬੀਬੀਏ।
ਆ ਗਿਆ ਤੂੰ?
ਆ ਗਿਆ, ਮੈਨੂੰ ਚਾਹ ਦੇ ਥੋੜੀ ਜਿਹੀ ਕਰਕੇ, ਠੰਡ ਲੱਗ ਰਹੀ ਆ।
ਚਾਹ ਤਾਂ ਬਣੀ ਪਈ ਹੈਗੀ, ਚਾਹ ਤਾਂ ਤੂੰ ਪਾ ਕੇ ਪੀ ਲਈ ਤੂੰ। ਨਾਲੇ ਮਾੜੀ ਜਿਹੀ ਘਰ ਦੀ ਨਿਗਾਹ ਰੱਖੀ।
ਕਿਉਂ?
ਮੈਂ ਗੁਰਦੁਆਰੇ ਭੋਗ ਤੇ ਜਾਇਆ, ਮੈਂ ਨਾਲੇ ਡੰਗਰਾਂ ਨੂੰ ਕੱਖ ਕੁੱਖ ਪਾ ਦੀ, ਨਾਲੇ ਸੰਨੀ ਸੁੰਨੀ ਕਰਦੀ।
ਕਿਉਂ, ਮੇਰਾ ਪਾਪਾ ਕਿੱਥੇ ਆ?
ਮੈਂ ਤੈਨੂੰ ਡਿੱਕਣ ਲੱਗ ਰਹੀ ਸੀ ਕਿ ਤੜਕੇ ਦੇ ਉਹ ਖੇਤ ਵਗ ਗਿਆ ਤਾਂ।
ਖੇਤ ਭੱਗ ਗਿਆ?
ਆਹੋ।
ਅੱਛਾ, ਹੁਣ ਤੂੰ ਕਿੱਥੇ ਜਾਨੀ ਆ?
ਮੈਂ ਭੋਗ ਤੇ ਜਾਂਦੀ ਹਾਂ, ਗੁਰਦੁਆਰੇ ਭੋਗ ਆਇਆ, ਤੂੰ ਨਿਗਾਹ ਰੱਖੀ ਘਰ ਦੀ।
ਕਦੋਂ ਕੋ ਆਏਂਗੀ?
ਮੈਂ ਤਾਂ 1 ਵਜੇ ਜੂਗਾ, 1 ਵਜੇ ਭੋਗ ਪੈਂਦਾ ਹੁੰਦਾ ਹੈ, 1 ਵਜੇ ਆਉਂਗੀ ਮੈਂ ਤਾਂ।
ਤੇ ਉਹ ਕਦੋਂ ਕੁ ਗਿਆ?
ਉਹਨੂੰ ਤਾਂ ਕਿੰਨਾ ਚਿਰ ਹੋ ਗਿਆ, ਉਹ ਵੀ ਚਿਰ ਲਾ ਕੇ ਆਊਗਾ ਖੇਤ। ਕਿਉਂ ਤੂੰ ਕਾਹਤੋਂ ਐਂ ਪੁੱਛੀ ਜਾਂਦਾ?
ਵੱਜ ਜਾਣਗੇ ਦੋ ਤਿੰਨ। ਮੈਂ ਤਾਂ ਊਂ ਪੁੱਛ ਲਿਆ, ਸਬਾਈ ਕੀ ਪੁੱਛ ਲਿਆ ਮੈਂ ਤਾਂ।
ਅੱਛਾ, ਉਹ ਤਾਂ ਟਾਈਮ ਲਾ ਕੇ ਆਊਗਾ।
ਹਾਂ
ਚੰਗਾ ਫਿਰ ਨਿਗਾਹ ਰੱਖ ਲਈ ਮਾੜੀ ਜਿਹੀ ਘਰ ਦੀ, ਧਿਆਨ ਰੱਖੀ ਡੰਗਰਾਂ ਡੁੰਗਰਾਂ ਦਾ।
ਠੀਕ ਠੀਕ ਆ, ਚੰਗਾ। ਠੀਕ ਆ, ਚੰਗਾ।
ਦੰਦ ਜੇ ਕਦੋਂ ਕੱਢਣ ਲੱਗ ਰਿਹਾ ਹੈਗਾ।
ਲੈ ਊਂ ਹੁਣ ਮੈਂ ਹੁਣ ਰੋਣ ਲੱਗ ਜਾ।
ਚੱਲ ਚੰਗਾ।
ਲੈ ਓਏ, ਆ ਤਾਂ ਜਮੀ ਬਣ ਗਈ ਗੱਲ। ਹੁਣ ਜੇ ਨਾ ਪਰਮਾਤਮਾ ਮੇਰੀ ਸੁਣ ਲੇ ਨਾ, ਜੇ ਅੱਜ ਉਹ ਆ ਜੇ ਬਸ ਉਹਨਾਂ ਦਾ ਸਾਲਾ ਦਾ ਮੁੰਡਾ ਲੈ ਕੇ ਕੋਈ ਆ ਤਾਂ ਸਿਆਣੀ ਆ, ਇਹ ਤਾਂ ਘੱਟ ਵਗੂ। ਇਹਦੀ ਦੇਖਣੇ ਜੱਟ ਅੱਜ ਫਿਰ ਮਾਰਦੀ ਤਾਂ ਨਹੀਂ ਹੈ। ਅੱਜ ਤੇਰਾ ਲਾਸਟ ਦਿਨ ਆ, ਅੱਜ ਨਹੀਂ ਤੂੰ ਬਚਦੀ ਹੈਗੀ। ਚੱਲ ਠੀਕ ਹੈ, ਚੰਗਾ।
ਕਿਉਂ ਗੁਰਲੀ, ਕਿਵੇਂ ਆ?
ਓਏ ਲੈ ਓਏ, ਤੂੰ ਤਾਂ ਸੱਚੀ ਕਰਮ ਵਾਲਾ ਯਾਰ।
ਕਿਉਂ, ਕੀ ਹੋ ਗਿਆ?
ਉਰੇ ਆ, ਕਿੰਨੇ ਦੀ ਲੱਗਦੀ ਆ?
ਹੈਗੀ 1,20,000 ਦੀ।
ਮਾਰ ਫੋਨ ਉਹਨੂੰ।
ਫੋਨ ਉਹਦਾ ਮੈਨੂੰ ਨੰਬਰ ਮਿਲ ਗਿਆ ਸੀ, ਮੈਂ ਉਹਨੂੰ ਹੋਰ ਮੈਂ ਉਹਨੂੰ ਲਾਉਣਾ ਫੋਨ ਆ।
ਲੈ। ਅੱਛਾ ਜੀ,
ਹਾਂ, ਮੈਂ ਨਾ ਕਰਕੇ ਗੱਲ ਆਪਾਂ ਨੂੰ ਚੜਾਉਂਦੇ ਟੈਂਪੂ ਚ ਅੱਜ।
ਤੂੰ ਫਿਰ ਮੇਰੀ ਗੱਲ ਸੁਣਾ, ਉਰੇ ਆ।
ਅੱਜ ਮੋਬਾਈਲ ਪੱਕਾ ਤੇਰਾ।
ਤੂੰ ਮੇਰੀ ਗੱਲ ਸੁਣ ਪਹਿਲਾਂ।
ਹਾਂ
ਲਾਣੇਦਾਰ ਤਾਂ ਗਿਆ ਹੋਇਆ ਖੇਤ ਆ, ਉਹਦਾ ਆਊਗਾ ਹੱਥ ਨੇ, ਠੀਕ ਹੈ?
ਹਾਂ ਹਾਂ ਹਾਂ,
ਉਹਦਾ ਕਣਕ ਨੂੰ ਪਾਣੀ ਪੂਣੀ ਲਾ ਕੇ ਫੇਰ ਆਊਗਾ।
ਠੀਕ ਹੈ।
ਮਾਤਾ ਗਈ ਆ ਭੋਗ ਤੇ।
ਹਾਂ ਹਾਂ,
ਗੱਲ ਸੁਣ ਲੈ ਮੇਰੀ, 1 ਵਜੇ ਤੱਕ ਦਾ ਟਾਈਮ ਆਪਣੇ ਕੋਲੇ।
1 ਵਜੇ ਤੱਕ ਦਾ ਉਹਦਾ ਬੰਦਾ ਹੁਣ ਆਜੂ 15 ਮਿੰਟਾਂ 'ਚ, ਮੈਨੂੰ ਮਿਲਿਆ ਤੀ ਉਹ ਕਹਿੰਦਾ ਮੈਂ ਮੰਡੀ 'ਚ ਬੈਠਾ।
ਹਾਂ, ਤੂੰ ਫੋਨ ਲਾ ਉਹਨੂੰ ਜਾ ਕੇ ਫਿਰ।
ਤੂੰ ਐਂ ਕਰ, ਗੋਹਾ ਗੂਹਾ ਕਰ ਇਕੱਠਾ, ਨਾਲੇ ਦਾ ਘੁੱਟ ਚਾਹ ਦੀ ਪਾ ਲਿਆ, ਆਪਾਂ ਅੰਦਰ ਬਹਿ ਕੇ ਕਰਦੇ ਆਂ ਗੱਲ ਉਹਦੇ ਨਾਲ। ਆ ਜਾ
ਓਏ ਚਾਹ ਭੈਣ ਤੇਰਾ, ਚਾਹ ਦਾ ਟਾਈਮ ਕਿੱਥੇ ਆਪਣੇ ਕੋਲੇ?
ਓਏ, ਆ ਜਾ, ਅੰਦਰ ਬਹਿ ਕੇ ਗੱਲ ਕਰਦੇ ਆਂ ਉਹਦੇ ਨਾਲ। ਕੀ ਸੁਣ ਲੈਂਦੇ ਨੇ, ਚੁਗਲੀ ਲਾ ਦੇਣਗੇ ਤੇਰੇ ਬਾਬੇ ਨੂੰ।
ਤੂੰ ਮੇਰੀ ਯਾਰ ਮੇਰੀ ਗੱਲ ਮੰਨਦਾ, ਤੂੰ ਜਾ ਹੁਣ ਉਹਦੇ ਕੋਲੇ।
ਹਾਂ, ਜਾ ਕੇ ਆਵਾਂ ਮੈਂ ਉਹਨੂੰ ਨਾਲੇ ਲੈ ਕੇ ਆਉਣਾ ਫਿਰ।
ਹਾਂ ਲਿਆ, ਭੱਜਾ ਕਰਾ, ਛੇਤੀ ਆ ਜੀ। ਤੇਰਾ ਤਾਂ ਹੋ ਗਿਆ ਕਲੱਚ ਸਮਝ ਅੱਜ।
ਓਏ ਆ ਜਾ, ਤੈਨੂੰ ਮੈਂ ਸਿਖਲਾਵਾਂ। 1,20,000 ਦੀ ਝੋਟੀ ਆ, ਤੈਨੂੰ ਅੱਧ ਚ ਮਿਲਦੀ ਆ, ਤੈਨੂੰ ਕੀ ਮਾੜੀ ਐ?
ਓ ਚੱਲ ਯਾਰ, ਮੈਂ ਤਾਂ ਤੇਰੇ ਨਾਲ ਆਉਣ ਲੱਗ ਰਿਹਾ।
ਆ ਜਾ ਆ ਜਾ, ਘਰੇ ਨਹੀਂ ਹੈਗਾ ਹੁਣ ਉਹਨਾਂ ਦੇ ਕੋਈ, ਛੇਤੀ ਆ ਜਾ।
ਘਰੇ ਦਾ ਕੀ ਮਤਲਬ, ਉਹੀ ਨਾ ਟੰਬੇ ਪਵਾ ਦੀ ਬਾਈ,
ਓਏ ਬਾਈ, ਉਹ ਭੋਗ ਤੇ ਗਏ ਹੋਏ ਨੇ ਤਾਂ ਕਹਿਣਾ ਮੈਂ ਤਾਂ, ਘਰੇ ਨਹੀਂ ਕੋਈ ਹੈਗਾ, ਜਾਂ ਪੈਸਿਆਂ ਦੀ ਲੋੜ ਆ ਉਹਨਾਂ ਨੂੰ ਐਮਰਜੈਂਸੀ।
ਚੋਰੀ ਦਾ ਮਾਲ ਨਾ ਹੋਵੇ।
ਨਾ ਨਾ ਨਾ, ਚੋਰੀ ਦਾ ਨਹੀਂ ਹੈਗਾ, ਆ ਜਾ ਆ ਜਾ, ਤੂੰ ਫਟਾਫਟ ਆ ਜਾ।
ਬਸ ਠੀਕ ਆ ਯਾਰ, ਤੈਨੂੰ ਕਿਹਾ ਸੀ ਵੀ ਤੂੰ ਫੋਨ ਕਰ ਦਾਂਦਾ।
ਫੋਨ ਬੰਦ ਵਧੀਆ।
ਬੰਦ ਦੀ ਤੇਰਾ।
ਮੈਂ ਤੇਰਾ ਬਹੁਤ ਟਾਈਮ ਲੱਗ ਗਿਆ ਓਏ।
ਉਹ ਟਾਈਮ ਤਾਂ ਫਿਰ ਇਹ ਹੈ ਮਸਲਾ ਲੈ ਇਹਨੂੰ ਲੱਭ ਕੇ, ਇਹਦਾ ਫੋਨ ਨਹੀਂ ਲੱਗਦਾ, ਫੋਨ ਬੰਦ ਆ ਰਿਹਾ ਸੀ ਇਹਦਾ, ਪੈਸੇ ਪੂਸੇ ਮੁੱਕ।
ਇਹ ਕੱਟੇ ਮੱਝਲ
ਹਾਂ, ਇਹੀ ਲੈ ਕੇ ਜਾਊਗਾ ਆਪਣੇ ਡੰਗਰ।
ਵਧੀਆ ਲਾ ਦੂੰ ਮੁੱਲ।
ਐਨ ਵਧੀਆ। ਮੈਂ ਤਾਂ ਇਹਨੂੰ ਕਹਿ ਕੇ ਲਿਆਇਆ ਵੀ 60-70 ਹਜ਼ਾਰ ਤੋਂ ਘੱਟ ਨਹੀਂ ਦੇਣੀ, ਤੂੰ 70,000 ਮੰਗ ਲਈ ਕੇਰਾਂ।
ਭਾਂ ਦੇ ਯਾਰ, ਉਹ ਤਾਂ ਦੁਕਾਨ ਤੇ 1,20,000 ਦੀ ਵਿਕ ਜੂਗੀ।
ਕੋਈ ਮੈਂ ਇਹਨੂੰ ਕਿਹਾ ਤੀ, ਇਹ ਕਹਿੰਦਾ ਅਸੀਂ ਤਾਂ ਇੰਨੇ ਦੀ ਲੈ ਕੇ ਜਾਵਾਂ, ਕਹਿੰਦਾ ਅਸੀਂ ਨੇ ਕਿਹੜਾ ਦੁੱਧ ਪੀਣਾ, ਕਹਿੰਦਾ ਅਸੀਂ ਤਾਂ ਵੱਢਣੀ ਹੈ।
ਓ ਬਾਈ ਸਰਦਾਰਾ, ਚੋਰੀ ਦੀ ਤਾਂ ਨਹੀਂ ਹੈਗੀ ਪੈਸਾ?
ਯਾਰ ਤੈਨੂੰ ਮੈਂ ਚੋਰ ਲੱਗਦਾ?
ਲੱਗਦਾ ਤਾਂ ਨਹੀਂ ਹੈਗਾ ਯਾਰ, ਪਤਾ ਕੀ ਹੈ ਓਏ, ਬਾਅਦ ਚੋਂ ਟੰਬੇ ਪੈ ਜਾਂਦੇ ਨੇ ਬਾਈ, ਮੈਂ ਤੈਨੂੰ ਤਾਂ ਕਹਿਣਾ।
ਮਾਲਕਾ ਮੈਂ। ਓਏ ਨਹੀਂ ਨਹੀਂ, 1.5 ਕਿੱਲਾ ਜ਼ਮੀਨ ਦਾ ਹੁੰਦਾ ਹੈਗਾ ਮੈਨੂੰ, ਮੈਂ ਤੈਨੂੰ
ਉਹ ਚੱਲ ਚੱਲ ਆ ਜਾ, ਤੈਨੂੰ ਮੈਂ ਦਿਖਾਈ ਆ, ਜਾ ਜਾ, ਚੱਲ ਚੱਲ
ਅੱਛਾ ਨਾ ਸਰਦਾਰ ਆ ਤੂੰ, ਵਧੀਆ ਲੱਗਦਾ ਹੈਗਾ।
ਚੋਰ ਲੱਗਦਾ ਹੈ?
ਚੱਲ ਚੱਲ, ਤੈਨੂੰ ਮੈਂ ਦਿਖਾਈ ਆ, ਜਾ।
ਆਹੀ ਹੈ ਬਾਈ।
ਹਾਂ, ਆਹੀ ਆ ਬਈ।
ਮੈਂ ਇਸ ਤਾਂ ਦੇਖ ਲਾ, ਇੱਕ ਇੱਕ ਵੀ ਦਾਗ ਦਿਖਾ ਦੇ ਮੈਂ ਇਸ ਤੇ।
ਉਹ ਦਾਗ ਨੂੰ ਮੈਂ ਕਿਹੜਾ ਇਹਦੇ ਉੱਪਰ ਵਧੀਆ ਪੱਪੀਆਂ ਲੈਣੀਆਂ ਨੇ ਯਾਰ। ਮੈਂ ਤਾਂ ਤੈਨੂੰ ਐਂ ਕਹਿਣਾ ਬਾਈ, ਪਹਿਲੜਾ ਇਹ ਮੈਸਾ ਕੱਟਾ
ਹਾਂ,
ਹਾਂ, ਪਹਿਲੜਾ।
ਕੇ ਕੱਟੀ ਇਹਦੇ ਥੱਲੇ?
ਇਹਦੇ ਥੱਲੇ ਕੱਟਾ ਦੀ, ਉਹ ਮਰ ਗਿਆ।
ਮਰ ਗਿਆ।
ਹਾਂ,
ਅੱਛਾ, ਹੁਣ ਬੋਲ ਕਿੰਨੇ ਪੈਸੇ ਲੈਣੇ ਨੇ?
ਮੈਂ ਤਾਂ ਰੁਪਈਆ 80,000 ਮੰਗਦਾ।
ਨਾ ਨਾ ਬਾਈ, ਮਹਿੰਗੀ ਐ ਇੰਨੀ।
ਓਏ ਖੜਤਾ ਜਾ।
ਉਹ ਚੱਲ ਦੇਖ ਕੇ ਕਰ ਲੈ ਯਾਰ, ਕੋਈ ਨਾ ਘੱਟ ਵੱਧ ਕਰ ਲਾਂਗੇ, ਦੇਖ ਕੇ ਕਰ ਲੈ।
ਹੋਰ ਤੂੰ ਕਿੰਨੇ ਦੇਣਾ?
ਤੋਰ ਯਾਰ ਮੇਰੀ ਗੱਲ, ਤੂੰ ਮੈਨੂੰ ਆਪੇ ਕਹਿੰਦਾ ਸੀ ਵੀ ਯਾਰ 60,000 ਰੁਪਏ ਦੀ ਮੈਂ
ਹਾਂ ਹਾਂ, ਇੰਨਾ ਕੁ ਤਾਂ ਅਗਲਾ ਕਹਿੰਦਾ ਹੁੰਦਾ, ਅਗਲੇ ਦੀ ਚੀਜ਼ ਆ, ਦੱਬ ਕੇ ਤੂੰ ਕੇਰਾਂ ਲਾ ਦੇ ਰੇਟ, ਫੇਰ ਦੇਖਦੇ ਆਪਾਂ ਕੀ ਬਣਦਾ।
ਆਪਾਂ ਤਾਂ ਬਾਈ ਰੁਪਈਆ 63,000 ਦੇਵਾਂਗੇ ਇਹਦਾ।
ਓਏ ਨਹੀਂ ਨਹੀਂ, 63,000 ਦਾ ਘੱਟ ਆ ਯਾਰ।
ਓਏ ਸਿੰਗ ਵੀ ਮੁੜੇ ਹੋਏ ਨੇ ਬਾਈ, ਇੰਨੀ ਮਹਿੰਗੀ ਨਹੀਂ ਕੋਈ।
ਉਹ ਖੜ ਜਾ ਖੜ ਜਾ ਖੜ।
ਓਏ ਕੁੰਡੀਆਂ ਸਿੰਘਾਂ ਦੀ ਤਾਂ ਵਧੀਆ ਹੁੰਦੀ ਆ।
ਓਏ ਮੇਰੀ ਗੱਲ ਸੁਣ, ਤੇਰਾ ਮੋਬਾਈਲ ਆ ਜਾਊਗਾ, ਤੂੰ ਕੀ ਭਾਲਦਾ, ਤੂੰ ਪੈਸੇ ਫੜ।
ਨਾ ਨਾ ਨਾ
ਕਿੰਨੇ ਕਿੰਨੇ ਦਾ ਹੋਊ?
ਆਪਣਾ ਮੋਬਾਈਲ 70,000 ਦਾ ਇਹਨੂੰ ਵਧੀਆ ਜਿਹਨੂੰ ਕਹੇ 70,000 ਰੁਪਏ ਆਪਾਂ ਚੱਲੀਏ ਮੋਬਾਈਲ ਲੈ ਕੇ।
ਚੱਲ ਐਂ ਕਰ ਫਿਰ।
ਚੱਲ ਐ ਕਰ ਤੂੰ, ਨਾ ਤੇਰੀ ਨਾ ਇਹਦੀ, ਤੂੰ ਇਹਨੂੰ ਰੁਪਈਆ 70,000 ਦੇ ਦੇ।
ਨਾ ਨਾ, ਮਹਿੰਗੀ ਹੈ, ਮਹਿੰਗੀ ਹੈ।
ਉਹ ਚੱਲ ਕਰ ਲੈ, ਕੁਛ ਨਹੀਂ ਹੁੰਦਾ,
ਸਾਡੇ ਤਾਂ ਯਾਰ ਕਾਟੂ ਮਾਲ ਜਾਊਗਾ, ਅਸੀਂ ਨੇ ਕੀ ਕਰਨਾ ਹੈਗਾ।
ਕੋਈ ਨਾ। ਓਏ ਇਹ ਤਾਂ ਤਕੜੀ ਝੋਟੀ ਐ।
ਹੋਰ ਤੂੰ ਕਿੰਨੇ ਦਿਨਾ? ਕਿੰਨੇ ਦਿਨਾ ਤੂੰ?
ਮੈਂ ਤਾਂ ਯਾਰ 63,000 ਕਹਤਾ ਤੈਨੂੰ।
ਚੱਕ 65,000 ਫੜਾ।
ਲੈ ਫੜਾ ਫੜਾ ਫੜਾ
ਉਹ ਮਹਿੰਗੀ ਹੈ।
ਓਏ
ਫੜਾ, ਹੁਣ ਨਹੀਂ,
ਨਾ ਨਾ, ਮੈਂ
65,000 ਦਾ ਦੇ ਦੇ।
ਹੁਣ ਤਾਂ ਦੇ ਦੇ, ਫੜਾ ਫੜਾ ਫੜਾ।
ਐਂ ਕਰ ਯਾਰ, ਨਾ ਤੇਰੀ ਨਾ ਮੇਰੀ, 64,000 ਰੁਪਇਆ।
ਓਏ ਤੂੰ 65
ਚੱਲ ਦੇ, ਗਿਣਿਆ ਯਾਰ ਤੂੰ।
ਲੈ ਗੱਥੀ ਆ ਪੂਰੀ ਗਿਣ ਲਈ।
ਬਾ ਠੀਕ ਆ, ਲੈ ਐਂ ਕਰੀ, ਤੇਰੀ ਜ਼ਿੰਮੇਵਾਰੀ ਹੋ ਗਈ ਹੁਣ ਇਹਦੀ।
ਆਪੇ ਲੈ ਜੀ ਖੋਲ ਕੇ, ਅਸੀਂ ਤਾਂ ਜਾਣੇ ਆ, ਅਸੀਂ ਤਾਂ
ਲੈ ਗਿਆ, ਮੈਂ ਤਾਂ ਲੈ ਗਿਆ ਇੰਨਾ ਟਾਈਮ ਲੈ ਗਿਆ।
ਲੈ ਜਾ ਫਿਰ, ਲੈ ਜਾ।
ਜਾਣੇ ਆ। ਆ ਚੱਲ, ਆ ਜਾ, ਆਪਾਂ ਚੱਲੀਏ, ਆਪਣਾ ਕੰਮ ਬਣ ਗਿਆ।
ਆ ਜਾ ਆ ਜਾ ਆ ਜਾ, ਬਣ ਗਿਆ ਕੰਮ, ਬਣ ਗਿਆ। ਆਏ ਆ ਜਾ, ਅਰੇ ਆ ਜਾ ਆ ਜਾ।
ਓਏ ਆ ਜਾ ਯਾਰ, ਆ ਜਾ।
ਓ ਰੁਕ ਜਾ, ਰੁਕ ਜਾ, ਰੁਕ ਜਾ, ਮੇਰਾ ਚਾਹ ਪਾਣੀ ਤਾਂ ਕਰ।
ਕੀ ਹੋ ਗਿਆ? ਓ ਯਾਰ, ਤੈਨੇ ਪਹਿਲੀ ਮਹਿੰਗੀ ਦਬਾਤੀ ਮੈਂ ਸਾ।
ਓਏ ਨਹੀਂ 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 ਨਹੀਂ, ਤੂੰ ਚਾਹ ਪਾਣੀ ਕਰ।
ਚੱਲ ਲੈ ਫੜ, ਆ ਗਿਣੇ ਹੋਏ ਨੇ ਮੇਰੇ 4000 ਰੁਪਇਆ।
ਹਾਂ ਹਾਂ, ਚੱਲ ਤੈਨੂੰ ਹੋਰ ਦਵਾਵਾਂਗੇ ਕੋਈ।
ਹਾਂ ਹਾਂ, ਦਵਾ ਦੇ।
ਚੱਲ ਆਪਣੀ ਤਾਂ ਲੱਗ ਜਾ ਕੋਈ।
ਉਹ ਜਿਉਂਦਾ ਰਹਿ, ਜਿਉਂਦਾ ਰਹਿ।
ਆ ਕੀ ਆ ਓਏ? ਮੈਂ ਤਾਂ ਜੰਟੇ ਗਾਲੀ ਲੱਗਦੀ ਆ ਇਹ। ਇਹ ਚੰਦ ਤਾਂ ਨਹੀਂ ਝਾੜਦਾ ਮੁੰਡੇ ਜੇ ਨੇ ਦੇਤੀ ਹੋਵੇ ਕਿਤੇ, ਊਈਂ ਲੰਘਾਤੀ ਹੋਵੇ ਵਿਚਾਰਿਆਂ ਦੀ, ਗਰੀਬਾਂ ਦੀ।
ਲੈ ਓਏ, ਕਿਹੜੀ ਦੁਕਾਨ ਹੈ ਇਹਨਾਂ ਚੋਂ?
ਇੱਥੋਂ ਦਵਾਵਾਂਗੇ ਮੋਬਾਈਲ ਤੈਨੂੰ, ਆਹ ਦੁਕਾਨ ਤੋਂ ਮਿਲੂਗਾ ਮੋਬਾਈਲ।
ਆਹਾ,
ਹਾਂ ਹਾਂ ਹਾਂ, ਰੱਖਦਾ ਪੂਰੇ ਘੰਟੇ ਮੋਬਾਈਲ, ਮੈਂ ਵੀ ਉਰੋਂ ਹੀ ਲੈ ਗਿਆ ਸੀ।
ਕੀ ਹਾਲ ਹੈ ਬਈ ਜਰਨੈਲ?
ਵਧੀਆ ਜੀ ਬਾਈ, ਵਧੀਆ।
ਹੋ ਠੀਕ ਹੈ ਬਈ?
ਠੀਕ ਠਾਕ ਜੀ, ਵਧੀਆ।
16 ਨੂੰ ਦੇਖਣਾ ਸੀ ਬਾਈ।
ਐਂ ਕਰ ਬਈ, ਮੋਬਾਈਲ ਦਿਖਾ ਯਾਰ ਇੱਕ।
ਕਿਹੜਾ ਲੈਣਾ ਬਾਈ?
ਮੋਬਾਈਲ ਦਿਖਾ ਦੇ ਸਾਨੂੰ 14 Pro Max ਆ, 256 GB।
ਠੀਕ ਹੈ ਜੀ, ਕਿੰਨੇ ਕੁ ਪੈਸੇ? 256 ਜੀ ਮਿਲ ਜੂਗਾ ਬਾਈ।
ਹਾਂ ਹੈਗਾ।
ਹਾਂ ਹਾਂ,
ਕੀ ਰੇਟ ਆ ਬਈ ਇਹਦਾ?
ਇਹ ਦੇ ਦਾਂਗੇ ਬਾਈ ਤੁਹਾਨੂੰ 60,000 ਰੁਪਏ ਦਾ ਨੈਟ।
60,000 ਦਾ? ਦੇਖ ਕੇ ਲਾ ਲਾ ਯਾਰ।
ਜਮਾ ਫਿਕਸ ਹੈ ਬਾਈ ਰੇਟ।
ਦੇਖ ਓਏ, ਵਧੀਆ ਇਹ।
ਮੋਬਾਈਲ ਘੈਂਟ।
ਓਰੀਜਨਲ ਦੀ ਜ਼ਿੰਮੇਵਾਰੀ ਹੋਊ, ਓਰੀਜਨਲ ਦੀ
ਹਾਂ, ਇਹਦੇ ਨਾਲ ਦੀ ਹੈ ਉਹ।
ਅੱਛਾ
ਹਾਂ, ਮੇਰੇ ਵਾਲੇ ਨਾਲ ਦੀ ਹੈ।
ਜ਼ਿੰਮੇਵਾਰੀ ਹੋਊਗੀ।
ਅੱਛਾ, ਬੜਾ ਹੱਥ 'ਚ ਸੋਹਣਾ ਲੱਗਦਾ
ਹਾਂ ਹਾਂ ਹਾਂ, ਸੋਹਣਾ ਲੱਗੂ।
ਬਈ। ਰੇਟ ਸਹੀ ਸਹੀ ਲਾ ਲਾ ਯਾਰ।
ਕੋਈ ਗੱਲ ਨਹੀਂ, ਦੇਖ ਕੇ ਕਰ ਲਓ, ਘੱਟ ਦੇ ਦਿਓ,
ਹੋਰ ਯਾਰ, ਮੈਂ ਤਾਂ ਪੈਸੇ ਬਹੁਤ ਮੁਸ਼ਕਲ ਨਾਲ ਲਿਆ ਯਾਰ। ਮੇਰਾ ਤਾਂ ਬਾਪ ਪੈਸੇ ਨਹੀਂ ਲਾਉਂਦਾ ਦੀਆ, ਉਹਦਾ ਕਹਿੰਦਾ ਬਟਨ ਵਾਲਾ ਲੈ ਲੈ, ਕਹਿੰਦਾ ਕੀ ਕਰੇਗਾ ਇੰਨੇ ਮਹਿੰਗੇ ਦਾ।
ਕੋਈ ਚੱਕਰ ਨਹੀਂ। ਅੱਛਾ ਅੱਛਾ,
ਤਾਂ ਮੈਂ ਇਸ ਵੇਚਦੀ ਕੱਟਿਆਂ ਵਾਲਿਆਂ ਨੂੰ ਪਤਾ ਨਹੀਂ ਹੁੰਦਾ
ਉਹ ਕਾਹਨੂੰ ਦੱਸੀ ਜਾਂਦਾ
ਚਲੋ
ਆਪਣਾ ਭਾਈ ਹੈ ਤਾਂ ਆਪਣਾ ਘਰ ਵਾਲਾ
ਨਾ ਐ।
ਸ਼ੌਂਕ ਦਾ ਪੂਰਾ ਕਰਨਾ ਹੀ ਹੈ ਫਿਰ।
ਕੰਮ। ਹੋਰ
ਲੈ ਫਿਰ ਬਾਈ, ਦੇ ਦੇ ਯਾਰ ਫਿਰ।
ਲੈ ਜਾਓ ਬਾਈ, ਲਓ ਫੋਟੋ ਕਰਾ ਲਈ ਫਿਰ।
ਫਾਲਟ ਤਾਂ ਨਹੀਂ ਹੈਗਾ ਕੋਈ ਮੋਬਾਈਲ 'ਚ?
ਫਾਲਟ ਦੀ ਜ਼ਿੰਮੇਵਾਰੀ ਹੈ ਬਾਈ, ਓਰੀਜਨਲ ਦੀ ਜ਼ਿੰਮੇਵਾਰੀ ਹੈ,
ਤੇਰੀ ਜ਼ਿੰਮੇਵਾਰੀ ਹੋਊਗੀ।
ਕੋਈ ਚੱਕਰ ਨਹੀਂ, ਆਪਣਾ ਘਰ ਵਾਲਾ ਕੰਮ।
ਫਾਲਟ ਦੀ ਜ਼ਿੰਮੇਵਾਰੀ ਹੈ।
ਬਸ ਠੀਕ ਹੈ ਫਿਰ, ਪੈਸੇ ਤੈਨੂੰ ਮੈਂ ਦੇ ਦਿੰਦਾ ਹੁਣੇ ਨਗਦ ਆ, ਠੀਕ ਹੈ?
ਹਾਂ, ਫੋਟੋ ਫੋਟੋ ਕਰਾ ਲਈਏ ਫਿਰ ਬਾਈ, ਹੈ ਨਾ?
ਹਾਂ, ਫੋਟੋ ਕਰ ਦੇ, ਪਰ ਐ ਆ ਫੋਟੋ ਨੈਟ ਤੇ ਨਾ ਪਾਈ।
ਨਾ ਨਾ, ਕੋਈ ਗੱਲ ਨਹੀਂ। ਲੈ ਬਈ, ਵਧਾਈਆਂ ਤੈਨੂੰ ਬਹੁਤ ਬਹੁਤ।
ਮਾਂ ਬਾਈ, ਰੱਬ ਸਭ ਨੂੰ ਵਧਾਵੇ ਬਾਈ।
ਲੈ ਲੈ ਨਜ਼ਾਰੇ।
ਠੀਕ ਹੈ ਬਾਈ, ਧੰਨਵਾਦ ਹੈ।
ਠੀਕ ਹੈ ਜੀ।
ਠੀਕ ਹੈ ਬਾਈ। ਲੈ ਆ ਤਾਂ ਬਣ ਗਈ ਗੱਲ, ਠੀਕ ਹੈ।
ਹਾਂ ਹਾਂ, ਚੱਲ ਵਧੀਆ। ਹੋਰ
ਓਏ ਐਂ ਕਰ, ਮੇਰੀ ਗੱਲ ਸੁਣ, ਤੂੰ ਸਾਲਿਆ ਬਾਲਾ ਗਾ ਜਾ ਨਾ ਪਾਈ ਜਾ ਵੀ ਮੈਂ ਇਸ ਵੇਚ ਕੇ ਲੈਤਾ, ਐ ਵੇਚ ਕੇ ਲੈਤਾ ਆ।
ਨਾ ਨਾ, ਹੁਣ ਨਹੀਂ ਪਾਉਂਦੇ, ਉਹ ਤਾਂ ਆਪਣਾ ਘਰ ਵਾਲਾ ਕੰਮ ਆ ਤਾਂ।
ਜੇ ਘਰੇ ਪਤਾ ਲੱਗ ਗਿਆ ਨਾ, ਪੱਠ ਦੋਨਾਂ ਦੀ ਕੁੱਟੂਗੀ।
ਹਾਂ, ਉਹ ਤਾਂ ਹਾਂ, ਉਹ ਤਾਂ ਕੁੱਟੂਗੀ ਕੁੱਟੂਗੀ, ਉਹ ਤਾਂ ਪਤਾ ਹੀ ਹੈ।
ਤੈਨੂੰ ਮੈਂ ਇੰਨੀ ਗੱਲ ਦੱਸਤੀ, ਠੀਕ ਹੈ?
ਹਾਂ ਹਾਂ, ਉਹ ਤਾਂ ਪਤਾ ਹੀ ਹੈ। ਹਾਂ ਹਾਂ, ਚੱਲ ਚੱਲੀਏ।
ਚੱਲ ਆ ਤਾਂ ਬਣ ਗਈ ਗੱਲ।
ਬੇ ਗੁਰਲੀ, ਆ ਕੇ ਤੂੰ ਬੈਠਾ ਹੈਗਾ ਤੂੰ?
ਹਾਂ ਬੀਬੀਏ, ਬੀਬੀਏ ਪੱਟੇ ਗਏ ਆ, ਪਤਾ ਨਹੀਂ ਬਸ ਜਿਹੜਾ ਕੁਛ ਨਹੀਂ ਹੋਣਾ ਸੀ ਬੀਬੀਏ, ਆਪਣੀ ਤਾਂ ਮੈਸ ਲੈ ਗਿਆ ਕੋਈ ਖੋਲ ਕੇ ਬੀਬੀਏ।
ਆਏਗਾ ਤੂੰ ਬੈਠਾ? ਬੇ ਕੀ ਹੋ ਗਿਆ? ਕੀ ਹੋ ਗਿਆ? ਹਾਏ ਵੇ ਮੈਂ ਮਰ ਜਾ, ਵੇ ਤੂੰ ਨਿਗਾਹ ਨੀ ਰੱਖੀ ਹੈਗੀ ਕਰਦੀ ਵੇ।
ਬੀਬੀ ਮੈਂ ਕੀ ਕਰਾਂ, ਮੇਰੇ ਇੱਥੇ ਮਾਰਿਆ ਉਹਨਾਂ ਨੇ।
ਫਿਰ ਤੂੰ ਕੀ ਹੱਟਾ ਕੱਟਾ ਪਿਆ ਸੀ?
ਮਾਤੇ
ਤੂੰ ਕੀ ਘੱਟ ਸੀਗਾ, ਤੂੰ ਮਾਰਦਾ?
ਉਹ ਲਿਆਓ ਚਾਹ ਚੂਹ ਦੀ ਘੁੱਟ ਲਿਆ ਮਾਤਾ ਓਏ ਮਰ ਗਿਆ ਤੇ ਖੇਤ
ਬੇ ਆਪਣੀ ਤਾਂ ਮੈਸ ਚੋਰੀ ਹੋ ਗਈ, ਮੈਸ ਚੋਰੀ ਹੋ ਗਈ ਆਪਣੀ ਤਾਂ।
ਹੈ। ਕਿਆ
ਕੀ ਪਤਾ ਐਨੂੰ ਸਮਾ ਕੇ ਗਈ ਸੀ ਘਰ, ਮੈਂ ਭੋਗ ਤੇ ਬਾਗੀ।
ਤੂੰ ਕਿੱਥੇ ਦੀ ਕੁਰਲੀ ਓਏ?
ਵੀ ਬਾਪੇ ਮੈਂ ਉਰੀ ਦੀ ਆ, ਮੈਂ ਹਟਾਉਣ ਲੱਗਾ, ਮੇਰੇ ਸਾਲੇ ਨੇ ਇੱਥੇ ਮਾਰਿਆ ਮੁੱਕਾ, ਮੇਰੇ ਮੂੰਹ ਤੇ ਰੁਮਾਲ ਧਰਤੀ, ਮੈਨੂੰ ਤਾਂ ਪਤਾ ਹੀ ਨੀ ਲੱਗਿਆ ਕੁਛ।
ਬੇ ਤੂੰ ਇਕੱਠ ਕਰ ਲੈਂਦਾ ਤੂੰ।
ਕੰਜਰਾ ਤੂੰ ਤਾਂ ਪਿੰਡ ਚ ਦੀ ਬੋਲ ਨਹੀਂ ਮਾਰ ਸਕਦੇ, ਰੌਲਾ ਨਹੀਂ ਪਾ ਸਕਦਾ ਕਿਸੇ ਦੇ।
ਯਾਰ ਪਾਪੇ ਮੈਨੂੰ ਤਾਂ ਕੁਛ ਪਤਾ ਹੀ ਨੀ ਲੱਗਿਆ ਹੈਗਾ ਕੀ ਹੋ ਗਿਆ, ਮੇਰੇ ਤਾਂ ਮੂੰਹ ਤੇ ਰੁਮਾਲ ਜੀ ਧਰਤੀ ਉਹਨਾਂ ਨੇ।
ਹਾਏ ਵੇ ਮੈਂ ਮਰ ਜਾ ਵੇ,
ਤੇਰਾ ਬੇੜਾ ਬਹਿ ਜੇ ਓਏ। ਉਹ ਮੈਂ ਤਾਂ ਪਤਾ ਕਰਾਈ ਦੀ ਓਏ ਭੈਣ ਦੇ ਯਾਰ, ਦੋ ਦਾ ਪੈਸਾ ਦੇ ਆਪਣੇ ਕੋਲੇ, ਉਹ ਵੀ ਨੀ ਪੂਰੀਆਂ ਕਰ ਸਕੇ ਕੰਜਰਾ।
ਵੇ ਪੱਟ ਤੇ ਵੇ, ਵੇ ਮਸਾਂ ਲਿਆਂਦੀ ਸੀ ਵੇ, ਢਿੱਡ ਬੰਨ ਕੇ ਮਸਾਂ ਲਿਆਂਦੀ ਸੀ ਵੇ।
ਮੈਂ ਕੀ ਕਰਾਂ ਬੀਬੀ, ਹੁਣ ਲੈ ਗਏ ਖੋਲ ਕੇ।
ਜਾ ਦੇਖ ਕੇ ਆ ਜਾ ਕੇ, ਅੰਦਰ ਅੰਦਰ ਮਰਦਾ ਜਾਂਦਾ, ਦੇਖ ਜਾ ਕੇ ਬਾਹਰ।
ਓਏ ਤੇਰਾ ਜਾਣਾ ਮੈਂ ਜਾਵਾਂ ਓਏ, ਆਈਆਂ ਦਾ ਤੇਰਾ ਸਾਥ ਨਹੀਂ ਕਰੂਗਾ ਤੇ
ਖੜਾ ਹੋ ਤੂੰ ਵੀ, ਬਹਿ ਗਿਆ ਤੂੰ ਵੀ ਸੱਤਰ ਵਸਾ ਕੇ, ਜਾ ਬਾਹਰ ਜਾ ਕੇ ਦੇਖ।
ਮੈਂ ਜਾਣਾ,
ਕਿਸੇ ਨੂੰ ਦੇਖ ਵੀ ਕਿ ਨਿਸਨੇ ਜਾਂਦਾ ਦੇਖਿਆ ਹੋਣਾ।
ਮੈਂ ਦੇਖ ਕੇ ਆਣਾ ਮੇਰਾ ਸਾਹ ਕਰਦੇ ਉਹਦੇ ਪਾਸੇ ਕਿੱਥੇ ਨਹੀਂ ਕੰਜਰਾ ਦੀ ਨਾ ਦੀ ਦਾ
ਹਾਏ ਵੇ ਪੱਟੇ ਗਏ ਵੇ। ਪਾਲ ਦੇਖ ਇੱਥੇ ਕਿਤੇ ਲੰਬੇ ਲੰਬੀ ਰੰਗਾ ਹੋਣਾ ਹਜੇ ਤਾਂ।
ਅੜੀ ਕਰੀ ਭੈਣ ਦੇ ਖਸਮਾਂ ਨੇ ਹੈ ਆਏ ਕਿਵੇਂ ਲੈ ਗਏ ਉਹ ਭੈਣ ਦੇ ਯਾਰ? ਇੱਥੇ ਕੋਈ ਹੋਰ ਆਏ ਨਹੀਂ ਰੌਲਾ ਹੈ ਤਾਂ ਕਹਿਣਾ।
ਕੀ ਹੋ ਗਿਆ ਜਾਂਟੇ, ਕਿਵੇਂ ਭੱਜਿਆ ਜਾਣਾ?
ਓਏ ਆ ਸਾਡੀ ਕੋਈ ਵੈਸੇ ਲੈ ਗਿਆ ਖੋਲ ਕੇ
ਮੈਂ ਇਸ ਕਾਨੂੰਨ ਲੈ ਗਿਆ ਖੋਲ ਕੇ, ਉਹ ਤੁਹਾਡੇ ਅਣਜੰਮੇ ਨੇ ਵੇਚ ਦਿੱਤਾ ਕੱਟੇ ਵਾਲਿਆਂ ਨੂੰ।
ਹੈ। ਉਹ ਤੇਰਾ ਬੇੜਾ ਬਹਿ ਜੇ ਤੇਰਾ ਕੰਜਰਾ।
ਉਹ ਤਾਂ ਮੇਰੇ ਹੁੰਦੇ ਇੱਥੋਂ ਹੀ ਲੈ ਕੇ ਗਏ ਨੇ ਕੱਟੇ ਵਾਲੇ।
ਸਾਨੂੰ ਤਾਂ ਕਹਿੰਦਾ ਕਹਿੰਦਾ ਭੈਣ ਦਾ ਯਾਰ ਸਾਨੂੰ ਕੱਟੇ ਵਾਲੇ ਉਹ ਚੋਰ ਲੈ ਗਏ ਉਹ ਕਰਕੇ।
ਨਾ ਨਾ, ਉਹ ਤਾਂ ਤੁਹਾਡੇ ਅਣਜੰਮੇ ਨੇ ਵੇਚਤੀ,
ਉਹ ਤੁਹਾਡਾ ਬੇੜਾ ਬਹਿ ਜੇ ਤੇਰਾ।
ਦੇਖ ਲੈ ਆਪਾਂ ਨੂੰ ਕਹਿੰਦਾ ਚੋਰੀ ਹੋ ਗਈ, ਦੇਖ ਲੈ,
ਅੱਜ ਆਪਾਂ ਦੇਖ ਲੈਂਦੀ ਝੱਟ ਭੈਣ ਦੇ ਯਾਰ ਦੇ ਦੀ।
ਉਹ ਤਾਂ ਉਹਨੇ ਵੇਚਤੀ ਤਾਂ।
ਓਹੋ ਭੈਣ ਦੇ ਖਸਮ ਦੇਖ ਲੈ ਓਏ।
ਦੇਖ ਲੈ ਆਪਾਂ ਨੂੰ ਕਹਿੰਦਾ ਕਹਿੰਦਾ ਚੋਰੀ ਹੋ ਗਈ।
ਹਾਂ ਆ ਦੇਖ ਲੈ ਮੇਰੇ ਸਾਕ ਨੇ ਜੇ ਕਹਿੰਦਾ ਕੁਰਲੀ ਓਏ, ਓ ਕੁਰਲੀ ਕਿੱਥੇ ਆ? ਖੜਿਆ ਆ ਖੜਿਆ ਮੇਰਾ ਸਾਕ ਕਹਿੰਦਾ ਮੈਂ ਤਾਂ ਵੀ ਕਹਿੰਦਾ ਮੈਂ ਉਹ ਕਰਕੇ ਆਇਆ ਓਏ ਹੈ।
ਉਹ ਖੜ ਜਾ
ਉਹ ਕਹਿੰਦਾ ਮੈਂ ਉਹ ਕਰਿਆ ਓਏ ਹੈ। ਮੇਰਾ ਸਾਕ ਨੇ
ਓਏ, ਖੜ ਜਾ।
ਉਹ ਕੌਣ ਹੈ?
ਕੀ ਮਾਰਦੇ
ਬਸ ਬਸ ਛੱਡ ਦੇ, ਕੀ ਹੋ ਗਿਆ ਗੱਲ ਤਾਂ ਦੱਸ ਦੋ।
ਭੈਣ ਚੋਦ ਚੱਕ ਕੇ ਮੈਸ ਵੇਚਤੀ ਮੇਰਾ ਸਾਕ ਨੇ ਕੁੱਤੇ ਨੇ।
ਆਹੋ।
ਹਾਂ ਨਾ ਮੈਂ
ਮਸਾਲਾ ਦਿਸੀ ਢਿੱਡ ਬੰਨ ਕੇ ਸਿੱਖਾ।
ਕੋਈ ਨਾ ਕੋਈ ਨਾ,
ਇੱਕ ਵਾਰ ਵਾਸਤੇ ਲੈ ਕੇ ਮਨੇ
ਉਹ ਚੱਲ ਕੋਈ ਨਾ, ਤਾਂ ਜਹਿਆ ਹੈਗਾ ਹੈਗਾ ਜਿਹੜਾ ਕੁਛ ਹੋਣਾ ਤੇ ਹੋ ਗਿਆ ਹੋ ਗਿਆ।
ਹੈ ਜਾਂ ਕਿ ਮੈਂ ਤਾਂ ਮਸਾ ਪਾਲੀ ਦੀ ਪੈ
ਲਾ ਕਹਿੰਦਾ
ਉਹ ਤਾਂ ਹੈਗਾ ਪਾਗਲ ਜਿਹਾ ਹੈਗਾ।
4-5 ਕਿਲੋ ਦੁੱਧ ਨੂੰ ਦਿਸੀ ਦਾ, ਦੱਸ ਹੁਣ ਕੀ ਕਰਾਂਗੇ ਅਸੀਂ?
ਮੇਰਾ ਸਾਕ ਕਿਹਨੇ ਕਹਿੰਦੇ ਕਿਹਾ ਸੀ ਹੈ ਤੈਨੂੰ ਕਿਹਨੇ ਕਿਹਾ ਸੀ ਕੰਜਰਾ?
ਓਏ ਚੱਲ ਕੋਈ ਨਾ, ਛੱਡ, ਜਵਾਕ ਹੈ, ਕੁਛ ਨਹੀਂ ਹੁੰਦਾ, ਤਾਂ ਪਾਗਲ ਹੈਗਾ ਹੈਗਾ। ਹੁਣ ਆਹ ਜਿਹੜਾ ਕੁਛ ਹੋਣਾ ਤੇ ਹੋ ਗਿਆ।
ਕਿਹਨੇ ਕਿਹਾ ਸੀ ਕੰਜਰਾ ਤੈਨੂੰ?
ਨਾ ਤੂੰ ਕਹਿੰਦਾ ਸੀ ਚੋਰੀ ਹੋ ਗਈ।
ਮੰਮੀ ਮੈਂ ਗਲਤੀ
ਇਹਨੇ
ਓਏ ਚੱਲ ਕੋਈ ਨਾ, ਇਹ ਤਾਂ ਪਾਗਲ ਹੈ ਭੈਣ ਦਾ ਮਾਮਾ ਜਿਹੜਾ ਹੈਗਾ, ਜਾਣ ਦੇ ਇਹਨੂੰ।
ਚੋਰੀ ਕਾਹਤੋਂ ਹੋਈ ਆ? ਚੋਰੀ ਕਾਹਤੋਂ ਹੋਈ ਆ? ਮੇਰੇ
ਗਲਤੀ ਹੋ
ਇਹ ਤਾਂ ਜਿਹੜਾ ਕੁਛ
ਸਾਕਣੇ ਨੇ ਖਾ
ਗਈ,
ਕਰਨਾ ਤੇ ਕਰ ਜਾ, ਤੂੰ ਮਾਫੀ ਮੰਗ ਲੈ ਵੀ ਗਲਤੀ ਹੋ ਗਈ।
ਖਾ ਮੇਰੇ ਕਰਨੇ ਮੇਰੇ ਸਾਕਣੇ
ਗਲਤੀ ਹੋ ਗਈ, ਗਲਤੀ ਹੋ ਗਈ ਮੇਤੋਂ,
ਉਹ ਚੱਲ ਕੋਈ ਨਾ, ਕੁਛ ਨੀ ਹੁੰਦਾ, ਤਾਂ ਪਾਗਲ ਜਿਹਾ ਹੈਗਾ ਹੈਗਾ
ਮਸਾ ਪਾਲੀ ਦੀ ਬਾਬਾ।
ਬਚਾ ਲੈ ਬੀਬੀਏ।
ਆ ਪਾਗਲ।
ਪਰਾਂ ਮਰ।
ਹਾਏ ਓਏ ਰੱਬਾ, ਹਾਏ ਓਏ ਕੰਜਰਾ, ਮੇਰੇ ਤਾਂ
ਚੱਲ ਕੁਛ ਨਹੀਂ ਹੁੰਦਾ ਹੈਗਾ, ਤਾਂ ਪਾਗਲਾ ਜਿਹੇ ਜਿਹਾ ਹੈਗਾ ਹੈਗਾ, ਕੁਛ ਨਹੀਂ ਹੁੰਦਾ
ਚੱਲ ਬਸ ਕੋਈ ਨਾ।
ਹਾਏ ਹਾਏ, ਮਸਾਂ ਪਾਲੀ ਦੀ ਮੈਂ ਤਾਂ, ਕਿਹੜੇ ਹੀਲੇ ਨਾਲ ਪਾਲੀ ਤੀ।
ਹੈਗਾ, ਹੋਰ ਬਣ ਜੂਗਾ।
ਮੈਂ ਲਾਤ ਨਿਕਲ ਗਈ ਗੰਦੀ, ਗੰਦੀ ਲਾਤ ਨਿਕਲ ਗਈ ਮੇਰੇ ਸਾਕਣੀ।
ਉਹ ਚੱਲ ਕੋਈ ਨਾ, ਹੋਰ ਬਣ ਜੂ, ਕੁਛ ਨਹੀਂ ਹੁੰਦਾ ਹੈਗਾ। ਉਹ ਤਾਂ ਪਾਗਲ ਹੈਗਾ ਹੈਗਾ ਜਿਹੇ ਹੈਗਾ,
ਹਾਏ
ਵੇ ਮਸਾਂ ਲਿਆਂਦੀ ਸੀ ਭਾਈ,
ਹੋ ਹੋ,
ਹੌਸਲਾ ਰੱਖੋ।
ਢਿੱਡ ਬੰਨ ਕੇ ਲਿਆਂਦੀ ਸੀ ਅਸੀਂ ਨੇ
ਫਿਰ
ਹਾਏ ਓਏ,
ਤਾਂ।
ਹੁਣ ਕਰੋਗੇ ਕੀ? ਉਹ ਤਾਂ ਪਾਗਲ ਹੈਗਾ ਹੈਗਾ ਜਿਹੇ ਹੈਗਾ।
ਹੁਣ ਨੀ ਪੈਸੇ ਹੁਣ ਫੇਰ ਲਾਉਣੇ ਪੈਣਗੇ। ਲੈ ਦੱਸ ਕਾਹਦੇ ਖਾਤਰ ਵੇਚੀ ਨੇ?
ਹਾਏ
ਚੱਲ
ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਏ ਹੋ ਕਾਲਾ ਬਈ,
ਕੁਛ ਨਹੀਂ ਹੁੰਦਾ ਹੈਗਾ, ਹੌਸਲਾ ਰੱਖ ਹੁਣ ਤਾਂ।
ਐਂ ਕੀ ਪਤਾ ਹੁੰਦਾ ਵੀ ਆਹ।
ਮਾੜੀ ਲਾਤ ਮਾਰ ਜਾਂਦੀ ਐ।
ਹੁਣ ਕਰੀਏ ਕੀ ਹੈ ਜਦੋਂ ਪਾਗਲ ਉਹ।